ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਹੈ ਨੌਂ ਅੱਠ ਇੱਕ ਪੰਜ ਪੰਜ ਜ਼ੀਰੋ ਤਿੰਨ ਤਿੰਨ ਛੇ ਤੇ ਲੋਕੇਸ਼ਨ ਹੈਗੀ ਹੈ ਇੱਕ ਸੌ ਚੌਵੀ ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਰਹਿੰਦੀ ਆ। ਅਗਰ ਬਾਹਰਲੀਆਂ ਭੈਣਾਂ ਨੇ ਸੂਟ ਲੈਣੇ ਆ ਜਾਂ ਸਟਿਚ ਕਰਾਉਣੇ ਆ ਤਾਂ ਰੇਟ ਇਹੀ ਰਹਿੰਦਾ ਜੋ ਇੰਡੀਆ 'ਚ ਦਿੰਨੇ ਆ, ਪਰ ਸ਼ਿਪਿੰਗ ਚਾਰਜਿਸ ਨੇ ਜਿਹੜੇ ਉਹਨਾਂ ਨੂੰ ਐਕਸਟਰਾ ਦੇਣੇ ਪੈਂਦੇ ਨੇ। ਤੇ ਮੇਰੀ ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ, ਇੰਸਟਾ ਤੇ ਮੈਨੂੰ ਫੋਲੋ ਕਰੋ। ਤੇ ਇੱਕ ਹੋਰ ਰਿਕੁਐਸਟ ਹੈ ਜੀ, ਆਪਾਂ ਨੇ ਰੱਖੜੀਆਂ ਦੀ ਸੇਲ ਲਾਈ ਹੋਈ ਆ। ਤੁਸੀਂ ਆਨਲਾਈਨ ਵੀ ਲੈ ਸਕਦੇ ਹੋ ਸੂਟ ਤੇ ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਜਿਹੜੇ ਸੂਟ ਤੇਈ ਚੌਵੀ ਸੌ ਦੇ ਸੀਗੇ, ਉਹ ਆਪਾਂ ਨੇ ਹੁਣ ਸਤਾਰਾਂ ਅਠਾਰਾਂ ਸੌ ਦੇ ਲਾਏ ਨੇ। ਬ੍ਰਾਂਡਡ ਸੂਟ ਨੇ, ਪ੍ਰੀਮੀਅਮ ਕੁਆਲਿਟੀ ਦੇ ਨੇ। ਇੱਕ ਵਾਰੀ ਤੁਸੀਂ ਸੂਟ ਲੈ ਕੇ ਦੇਖੋ ਸਾਡੇ ਤੋਂ। ਜਿਹੜੇ ਸਾਡੇ ਨਾਲ ਜੁੜ ਗਏ, ਉਹ ਬਾਰ-ਬਾਰ ਸਾਡੇ ਤੋਂ ਹੀ ਸੂਟ ਲੈਂਦੇ ਨੇ। ਔਰ ਫੈਬਰਿਕ ਔਰ ਰੇਟ ਦੇ ਵਿੱਚ ਤੁਸੀਂ ਹੋਰਾਂ ਨਾਲੋਂ ਜ਼ਰੂਰ ਫਰਕ ਮਹਿਸੂਸ ਕਰੋਗੇ। ਤਾਂ ਚਲੋ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਆਪਣਾ ਪਹਿਲਾ ਸੂਟ ਹੈ ਜੀ ਜਿਹੜਾ, ਇਹ ਚਾਰ ਪੀਸ ਬਚੇ ਨੇ। ਦਾਸ ਬ੍ਰਾਂਡ ਦੇ ਬਰਬਰੀ ਕਾਟਨ ਦੇ ਸੂਟ ਨੇ। ਮਤਲਬ ਕਿ ਸੂਟ ਤੁਸੀਂ ਜੇ ਫੀਲ ਇੱਥੋਂ ਕਰ ਸਕੋ ਤਾਂ ਇਹ ਵਿਦਆਊਟ ਲਾਈਨਿੰਗ ਸੂਟ ਰਹਿਣਗੇ। ਬ੍ਰਾਂਡ ਆ ਜਿਹੜਾ, ਤੁਸੀਂ ਦੇਖ ਸਕਦੇ ਹੋ, ਆਪਣੀ ਇਹ ਇੱਕ ਪਹਿਚਾਨ ਬਣਾ ਚੁੱਕਿਆ। ਇਹਦੇ ਚਾਰ ਪੀਸ ਆਪਣੇ ਕੋਲ ਬਚੇ ਨੇ। ਉਹਨਾਂ ਦੇ ਵਿੱਚੋਂ ਇਹ ਵਾਲਾ ਸੂਟ ਹੈ ਜਿਹੜਾ, ਇਹ ਕਲਰ ਪਹਿਲਾ ਆ ਜਾਂਦਾ। ਇਹ ਰਹੂਗੀ ਇਸ ਦੀ ਸ਼ਰਟ, ਮੈਟੀ ਜਿਹੀ ਜਿਵੇਂ ਹੁੰਦੀ ਆ, ਪਰ ਇਹਦੇ ਤੇ ਲਾਈਨਿੰਗ ਲਗਾਉਣ ਦੀ ਤੁਹਾਨੂੰ ਲੋੜ ਨਹੀਂ ਰਹਿਣੀ। ਬਹੁਤ ਹੀ ਸੋਹਣੀ ਫੈਬਰਿਕ ਹੈ ਇਹ। ਬਾਜ਼ਾਰ 'ਚ ਕਿਤੋਂ ਮਰਜ਼ੀ ਪੁੱਛ ਲਿਓ, ਇਹ ਜਿਹੜਾ ਸੂਟ ਹੈ ਇਹ ਤੁਹਾਨੂੰ ਸਤਾਈ ਅਠਾਈ ਸੌ ਤੋਂ ਉੱਪਰ ਹੀ ਮਿਲੂਗਾ, ਪਰ ਆਪਣਾ ਰੇਟ ਸਿਰਫ ਤੇ ਸਿਰਫ ਸਤਾਰਾਂ ਪਝੱਤਰ ਹੈ। ਸ਼ਿਪਿੰਗ ਬਿਲਕੁਲ ਫ੍ਰੀ ਹੈ। ਇਹ ਇਸ ਦਾ ਰਹੂਗਾ, ਸ਼ਰਟ ਰਹੂਗੀ। ਇਹ ਬਹੁਤ ਹੀ ਸੋਹਣਾ ਸਕਿਨ ਜਿਹਾ ਕਲਰ ਹੈ। ਔਰ ਇਹ ਆ ਜਾਂਦੀ ਹੈ ਇਸ ਦੀ ਬਾਟਮ, ਸੈਲਫ ਪ੍ਰਿੰਟ ਦੇ ਵਿੱਚ ਬਾਟਮ ਹੈ। ਔਰ ਬਾਟਮ ਦਾ ਵੀ ਕੱਪੜਾ ਕੀ ਕਹਿਣਾ, ਸਟੈਂਪ ਤੁਹਾਨੂੰ ਹਰ ਉਹਦੇ ਤੇ ਕਾਰਨਰ ਤੇ ਮਿਲੂਗੀ। ਇਹ ਵੀ ਬਰਬਰੀ ਦੇ ਵਿੱਚ ਆ ਜਾਂਦੀ ਹੈ, ਬਰਬਰੀ ਕਾਟਨ। ਬੇਹੱਦ ਸੋਹਣਾ ਜਿਹਾ ਇਹ ਸੂਟ ਬਣ ਕੇ ਤਿਆਰ ਹੋਊਗਾ। ਬ੍ਰਾਂਡ ਰਹੂਗਾ ਇਹ ਜੀ ਦਾਸ। ਦਾਸ ਬ੍ਰਾਂਡ ਕਿਤੋਂ ਵੀ ਪਤਾ ਕਰ ਲਿਓ ਜੇ ਤੁਹਾਨੂੰ ਸਤਾਰਾਂ ਪਝੱਤਰ ਚ ਕਿਤੇ ਮਿਲ ਜਵੇ। ਔਰ ਨਾਲ ਇਸ ਦੇ ਮਸਲੀਨ ਦਾ ਦੁਪੱਟਾ ਹੈ, ਪੂਰਾ ਖੁੱਲਾ ਡੁੱਲਾ ਦੁਪੱਟਾ। ਉਹੀ ਜੋ ਸ਼ਰਟ ਤੇ ਪ੍ਰਿੰਟ ਹੈ, ਸੇਮ ਉਹੀ ਇਹਦੇ ਦੁਪੱਟੇ ਤੇ ਪ੍ਰਿੰਟ ਆਊਗਾ।
ਇਹਦੀ ਲੁੱਕ ਤੁਸੀਂ ਦੇਖ ਸਕਦੇ ਹੋ, ਦੁਪੱਟਾ ਬੇਹੱਦ ਸੋਹਣਾ ਔਰ ਬਹੁਤ ਹੀ ਸੌਫਟ ਜਿਹੀ ਫੈਬਰਿਕ ਆ ਜਾਂਦੀ ਹੈ। ਇਹਦੇ ਤੇ ਲਾਈਨਿੰਗ ਦੀ ਬਿਲਕੁਲ ਲੋੜ ਨਹੀਂ ਹੈ। ਇੱਕ ਰਾਇਲ ਲੁੱਕ ਦੇ ਵਿੱਚ ਮਤਲਬ ਕਿ ਦੂਰੋਂ ਹੀ ਪਤਾ ਲੱਗੂਗਾ ਵੀ ਹਾਂ ਕਿ ਕੋਈ ਸੂਟ। ਹਾਂਜੀ, ਇਸੇ ਬ੍ਰਾਂਡ ਦਾ ਇਹ ਆ ਗਿਆ ਜੀ ਦੂਸਰਾ ਸੂਟ। ਇਹਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਰਬਰੀ ਕਾਟਨ 'ਚ ਰਹੇਗਾ। ਦਾਸ ਬ੍ਰਾਂਡ ਦਾ ਇਹ ਡਿਜ਼ਾਈਨ ਹੈ। ਰੇਟ ਇਹਦਾ ਵੀ ਸਤਾਰਾਂ ਪਚੱਤਰ ਹੈ ਔਰ ਤੁਸੀਂ ਸਟੈਂਪ ਦੇਖ ਸਕਦੇ ਹੋ, ਸਟੈਂਪ ਲੱਗੀ ਹੋਈ ਹੈ। ਇਹ ਆ ਜਾਏਗੀ ਸੈਲਫ ਪ੍ਰਿੰਟ ਦੀ ਇਸ ਦੀ ਬਾਟਮ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇੱਕ ਰਾਇਲ ਲੁੱਕ ਦੇਣ ਵਾਲਾ ਜਿਹੜਾ ਇਹ ਫੈਬਰਿਕ ਹੈ, ਸੂਟ ਬਣ ਕੇ ਤਿਆਰ ਹੋਣਗੇ। ਤੁਸੀਂ ਕਿਤੇ ਵੀ ਇਹਨਾਂ ਨੂੰ ਪਾ ਸਕਦੇ ਹੋ। ਤਾਂ ਇਹਦੀ ਜਿਹੜੀ ਲੁੱਕ ਇਸ ਤਰ੍ਹਾਂ ਦੀ ਆਏਗੀ। ਇਹ ਆ ਗਿਆ, ਇਹ ਆ ਗਈ ਇਸ ਦੀ ਸ਼ਰਟ ਔਰ ਇਹ ਆ ਗਈ ਇਸ ਦੀ ਬਾਟਮ। ਸਟੈਂਪ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਹੀ ਮਸਲੀਨ ਦਾ ਸੋਹਣਾ ਜਿਹਾ ਆ ਜਾਊਗਾ ਦੁਪੱਟਾ ਜੀ। ਇਸ ਰੇਟ ਦੇ ਵਿੱਚ ਤੁਹਾਨੂੰ ਕਿਤੇ ਵੀ ਦਾਸ ਬ੍ਰਾਂਡ ਦੇ ਸੂਟ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ। ਬਹੁਤ ਹੀ ਬੜਾ ਪਿਆਰਾ ਜਿਹਾ ਕਲਰ ਹੈ। ਆ ਆ ਗਿਆ ਜੀ ਇਸ ਦਾ ਸੋਹਣਾ ਜਿਹਾ ਮਸਲੀਨ ਦਾ ਦੁਪੱਟਾ, ਕੱਟ ਪੂਰਾ ਰਹੂਗਾ। ਇਹਦੀ ਡਿਜ਼ਾਈਨਿੰਗ ਦੇਖ ਲਓ, ਜੋ ਸ਼ਰਟ ਤੇ ਡਿਜ਼ਾਈਨਿੰਗ ਹੈ ਉਹੀ ਇਸ ਦੇ ਦੁਪੱਟੇ ਤੇ ਡਿਜ਼ਾਈਨਿੰਗ ਆ ਜਾਂਦੀ ਹੈ। ਬੇਹੱਦ ਸੋਹਣਾ ਸੂਟ ਹੈ ਇਹ। ਇਸ ਦੀ ਲੁੱਕ ਹੈ ਜਿਹੜੀ ਇਹ ਇਸ ਤਰ੍ਹਾਂ ਦੀ ਰਹੇਗੀ। ਆ ਲਓ ਜੀ, ਦੁਪੱਟਾ ਵੀ ਬਹੁਤ ਸੋਹਣਾ ਹੈ, ਫੈਬਰਿਕ ਵੀ ਬਹੁਤ ਸੋਹਣੀ ਹੈ। ਬਾਟਮ ਹੈ ਜਿਹੜੀ ਸੈਲਫ ਪ੍ਰਿੰਟ ਦੇ ਵਿੱਚ, ਬੇਹੱਦ ਸੋਹਣਾ ਸੂਟ ਹੈ। ਜਿਹੜੇ ਪ੍ਰੀਮੀਅਮ ਕੁਆਲਿਟੀ ਨੂੰ ਪਸੰਦ ਕਰਦੇ ਨੇ, ਬੜੇ ਰੀਜ਼ਨੇਬਲ ਰੇਟ ਤੇ ਸੂਟ ਨੇ। ਮੌਕੇ ਦਾ ਫਾਇਦਾ ਜ਼ਰੂਰ ਉਠਾਓ, ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰਦੇ ਜਾਓ ਜੀ। ਹਾਂਜੀ, ਆਹ ਵਾਲਾ ਆ ਗਿਆ ਜੀ ਤੀਜਾ ਸੂਟ। ਬੜਾ ਸੋਹਣਾ ਜਿਹਾ ਕਲਰ ਹੈ, ਬੜਾ ਹੀ ਸੋਹਣਾ ਪ੍ਰਿੰਟ ਹੈ, ਬੜੀ ਸੋਹਣੀ ਫੈਬਰਿਕ ਹੈ। ਦਾਸ ਬ੍ਰਾਂਡ ਦਾ ਬਰਬਰੀ ਕਾਟਨ ਦੇ ਵਿੱਚ। ਇਹ ਥੋੜੀ ਜਿਹੀ ਟੱਚ ਖਾਦੀ ਦੀ ਵੀ ਦਿੰਦੀ ਹੈ ਇਹ ਜਿਹੜੀ ਫੈਬਰਿਕ ਹੈ। ਬ੍ਰਾਂਡ ਬ੍ਰਾਂਡ ਦੀ ਸਟੈਂਪ ਲੱਗੀ ਹੋਈ ਹੈ ਜੀ। ਰੇਟ ਸਤਾਰਾਂ ਪਚੱਤਰ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਹੈਗੀ ਆ ਸ਼ਰਟ ਔਰ ਇਹ ਹੈਗਾ ਸੈਲਫ ਪ੍ਰਿੰਟ ਦੀ ਬਾਟਮ, ਬੇਹੱਦ ਸੋਹਣੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਰੇਟ ਹੈਗਾ ਸਤਾਰਾਂ ਪਚੱਤਰ। ਤੁਸੀਂ ਇਹਦੀ ਥੋੜੀ ਜਿਹੀ ਲੁੱਕ ਦੇਖ ਸਕਦੇ ਹੋ। ਸੂਟ ਇਹ ਬਾਟਮ ਔਰ ਸ਼ਰਟ ਦਾ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ।
ਤੇ ਇਹਦਾ ਜਿਹੜਾ ਦੁਪੱਟਾ ਹੈ ਉਹ ਵੀ ਬੇਹੱਦ ਸੋਹਣਾ ਉਸੇ ਤਰ੍ਹਾਂ ਦੇ ਨਾਲ। ਇਹ ਆਪਣੇ ਕੋਲ ਚਾਰ ਪੀਸ ਬਚੇ ਨੇ ਦਾਸ ਬ੍ਰਾਂਡ ਦੇ ਮਸਲੀਨ ਦੇ ਦੁਪੱਟੇ। ਆਪਣੇ ਸੂਟਾਂ ਦੇ ਨਾਲ ਤਕਰੀਬਨ ਦੁਪੱਟੇ ਨੇ ਜਿਹੜੇ ਬਹੁਤ ਸੋਹਣੇ ਹੁੰਦੇ ਨੇ, ਜਿਹੜੇ ਕਿ ਬਿਲਕੁਲ ਅਲੱਗ ਜਿਹੀ ਲੁੱਕ ਦਿੰਦੇ ਨੇ। ਇਹ ਰਹੂਗਾ ਜੀ ਦੁਪੱਟਾ ਇਸ ਦਾ, ਬਹੁਤ ਹੀ ਸੋਹਣਾ। ਇਹ ਲੁੱਕ ਇਸ ਤਰ੍ਹਾਂ ਦੀ ਆਊਗੀ, ਬੜਾ ਸੋਹਣਾ ਜਿਹਾ ਇਹ ਸੂਟ ਬਣ ਕੇ ਤਿਆਰ ਹੋਊਗਾ, ਰਾਇਲ ਲੁੱਕ ਵਾਲਾ ਸੂਟ ਰਹੂਗਾ ਇਹ। ਆ ਦੇਖੋ ਜੀ ਸ਼ਰਟ, ਬੜਾ ਪਿਆਰਾ ਜਿਹਾ ਕਲਰ ਹੈ, ਹਰ ਏਜ ਦਾ ਪਾ ਸਕਦਾ। ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਹਾਂਜੀ, ਆਹ ਵਾਲਾ ਅਗਲਾ ਸੂਟ ਹੈ ਜੀ ਦਾਸ ਬ੍ਰਾਂਡ ਦਾ। ਇਹ ਰਿਹਾ ਇਸ ਦੀ ਸ਼ਰਟ ਦਾ ਡਿਜ਼ਾਈਨ, ਉਹੀ ਬਰਬਰੀ ਕਾਟਨ ਫੈਬਰਿਕ ਰਹੂਗੀ, ਰੇਟ ਵੀ ਉਹੀ ਰਹੂਗਾ ਸਤਾਰਾਂ ਪਚੱਤਰ, ਸ਼ਿਪਿੰਗ ਵੀ ਬਿਲਕੁਲ ਫ੍ਰੀ ਰਹੂਗੀ। ਔਰ ਇਹ ਆ ਜੂਗੀ ਜੀ ਇਸ ਦੀ ਬਾਟਮ ਸੈਲਫ ਪ੍ਰਿੰਟ ਦੀ, ਬੜਾ ਸੌਫਟ ਜਿਹਾ ਕਲਰ ਹੈ, ਸਟੈਂਪ ਲੱਗੀ ਹੋਈ ਹੈ। ਇਹ ਸ਼ਰਟ ਆ ਗਈ, ਕੱਟ ਪੂਰੀ ਹੈ, ਬੜਾ ਸੋਹਣਾ ਜਿਹਾ ਡਿਜ਼ਾਈਨ ਹੈ ਜੀ ਇਹ ਸ਼ਰਟ ਦਾ। ਇਹ ਬਾਟਮ, ਇਹਦਾ ਦੁਪੱਟਾ ਵੀ ਬੜਾ ਸੋਹਣਾ ਜਿਹਾ। ਆ ਗਿਆ ਜੀ ਇਸ ਦਾ ਦੁਪੱਟਾ, ਬੜੇ ਸੋਹਣੇ ਡਿਜ਼ਾਈਨ ਦੇ ਵਿੱਚ ਹੈ। ਔਰ ਇਹਦੀ ਸੂਟ ਦੀ ਜਿਹੜੀ ਲੁੱਕ ਹੈ ਉਹ ਕੁਛ ਇਸ ਤਰ੍ਹਾਂ ਦੀ ਰਹੂਗੀ, ਬੇਹੱਦ ਸੋਹਣਾ। ਔਰ ਫੈਬਰਿਕ ਹੈ ਨਾ ਜਿਹੜੀ ਇੰਨੀ ਕੁ ਜ਼ਿਆਦਾ ਸੋਹਣੀ ਹੈ, ਮੈਂ ਤੁਹਾਨੂੰ ਮਤਲਬ ਕਿ ਇੱਥੇ ਤੁਸੀਂ ਫੀਲ ਨਹੀਂ ਕਰ ਸਕਦੇ ਹੈਗੇ। ਬੇਹੱਦ ਸੋਹਣਾ ਇਹ ਦਾਸ ਬ੍ਰਾਂਡ ਦਾ ਜਿਹੜਾ ਇਹ ਬਰਬਰੀ, ਪਹਿਲੀ ਬਰਬਰੀ ਮੈਨੂੰ ਲੱਗਦਾ ਹੈ ਬਰਬਰੀ ਦੇ ਸੂਟ ਨੇ ਦਾਸ ਬ੍ਰਾਂਡ ਦੇ ਕਿ ਜਿਨ੍ਹਾਂ ਦੇ ਥੱਲੇ ਲਾਈਨਿੰਗ ਨਹੀਂ ਲੱਗਣੀ ਹੈਗੀ, ਵਿਦਆਊਟ ਲਾਈਨਿੰਗ। ਔਰ ਬਹੁਤ ਹੀ ਜ਼ਿਆਦਾ ਸੋਹਣੇ ਟੌਪ ਦੇ ਪ੍ਰੀਮੀਅਮ ਕੁਆਲਿਟੀ ਦੇ ਜਿਹੜੇ ਇਹ ਸੂਟ ਨੇ। ਹਾਂਜੀ, ਹੁਣ ਜਿਹੜੇ ਸੂਟ ਨੇ ਫੈਬਰਿਕ ਤਾਂ ਉਹਨਾਂ ਦੀ ਬੇਹੱਦ ਕਮਾਲ ਦੀ ਹੈ, ਬਹੁਤ ਜ਼ਿਆਦਾ ਸੋਹਣੇ ਕੇਸਰ ਕਰਾਚੀ ਦੇ ਸੂਟ ਰਹਿਣਗੇ ਇਹ। ਪਰ ਰੇਟ ਹੈ ਜਿਹੜਾ ਇਹ ਇੰਨਾ ਕੁ ਰੀਜ਼ਨੇਬਲ ਹੈ ਵੀ ਕਾਟਨ ਦਾ ਸੂਟ ਵੀ ਨਹੀਂ ਇਸ ਰੇਟ 'ਚ ਮਿਲਦਾ। ਤੁਸੀਂ ਰੇਟ ਦੇਖੋ, ਪਹਿਲਾਂ ਤਾਂ ਤੁਸੀਂ ਸੂਟ ਦੀ ਲੁੱਕ ਦੇਖ ਲਓ ਔਰ ਰੇਟ ਦੇਖ ਲਓ। ਸ਼ਿਪਿੰਗ ਬਿਲਕੁਲ ਫ੍ਰੀ ਹੈ, ਮੌਕੇ ਦਾ ਫਾਇਦਾ ਜ਼ਰੂਰ ਉਠਾਓ। ਇਹ ਆ ਜਾਂਦੀ ਹੈ ਜੀ ਸ਼ਰਟ ਤੇ ਇਹ ਆ ਜੂਗੀ ਬਾਟਮ। ਬਾਟਮ ਵੀ ਉਹ ਨਹੀਂ ਹੈਗੀ ਜਿਹੜਾ ਕਾਟਨ ਜਿਹੇ ਦਾ ਕੱਪੜਾ ਹੁੰਦਾ, ਜਿੰਨੇ ਤੁਸੀਂ ਬ੍ਰਾਂਡਿਡ ਸੂਟ ਲੈਂਦੇ ਹੋ, ਵਧੀਆ ਸ਼ਾਪਸ ਤੇ ਤੁਸੀਂ ਕੱਪੜਾ ਲੈਂਦੇ ਹੋ, ਤਾਂ ਇਸ ਤਰ੍ਹਾਂ ਦੇ ਹੀ ਜਿਹੜੇ ਫੈਬਰਿਕ ਹੁੰਦੀ ਆ ਬਾਟਮ ਦੀ, ਇਸ ਕੱਪੜੇ ਦੇ ਵਿੱਚ ਹੁੰਦੀ ਹੈ। ਸੋ ਬਹੁਤ ਹੀ ਜ਼ਿਆਦਾ ਸੋਹਣੀ ਫੈਬਰਿਕ, ਬਹੁਤ ਰੀਜ਼ਨੇਬਲ ਰੇਟ ਤੇ ਲੈ ਕੇ ਆਏ ਆ। ਬੈਕ ਇਸ ਦੀ ਸ਼ਰਟ ਦੀ ਇਸ ਤਰ੍ਹਾਂ ਦੀ ਰਹੇਗੀ ਪਲੇਨ। ਇਹ ਆ ਗਈ ਜੀ ਬਾਟਮ, ਬੜਾ ਪਿਆਰਾ ਜਿਹਾ ਕਲਰ ਹੈ। ਇਹ ਆ ਗਈ ਇਹਦੀ ਸ਼ਰਟ ਘੇਰੇ ਤੇ, ਤੇ ਆ ਰਹੇਗਾ ਇਸ ਦੇ ਉੱਪਰੋਂ ਗਲੇ ਤੋਂ ਤਿਆਰ ਹੋਏਗੀ, ਤੇ ਇਹ ਐਵੇਂ ਸਾਰਾ ਘੇਰੇ ਤੇ ਆ ਜਾਊਗਾ। ਇਹ ਬਾਟਮ ਆ ਜਾਂਦੀ ਹੈ ਔਰ ਬੈਕ ਇਸ ਦੀ ਪਲੇਨ ਹੈ। ਦੁਪੱਟਾ ਇਸ ਦੇ ਨਾਲ ਵੀ ਮਸਲੀਨ ਦਾ, ਬੇਹੱਦ ਸੋਹਣਾ ਡਿਜ਼ਾਈਨ ਹੈ, ਬੇਹੱਦ ਸੋਹਣੀ ਫੈਬਰਿਕ ਹੈ ਇਹ। ਇਹਦੇ ਨਾਲ ਦਾ ਜਿਹੜਾ ਦੁਪੱਟਾ ਹੈ ਮਸਲੀਨ ਦਾ, ਤੁਸੀਂ ਦੁਪੱਟੇ ਦਾ ਡਿਜ਼ਾਈਨ ਹੀ ਪਹਿਲਾਂ ਦੇਖੋ, ਇੰਨਾ ਕੁ ਜ਼ਿਆਦਾ ਸੋਹਣਾ ਮਸਲੀਨ ਦਾ ਦੁਪੱਟਾ ਰਹੂਗਾ। ਸੋ ਇਸ ਸੂਟ ਦੀ ਜਿਹੜੀ ਲੁੱਕ ਹੈ ਉਹ ਇਸ ਤਰ੍ਹਾਂ ਦੀ ਰਹੂਗੀ। ਸਕਰੀਨਸ਼ਾਟ ਲੈ ਕੇ ਆਰਡਰ ਕਰੀ ਜਾਓ ਜੀ। ਫੈਬਰਿਕ ਦੀ ਪੂਰੀ ਗਰੰਟੀ ਹੈ। ਰੇਟ ਇਹਦਾ ਹੈਗਾ ਚੌਦਾਂ ਪਚੱਤਰ, ਸ਼ਿਪਿੰਗ ਬਿਲਕੁਲ ਫ੍ਰੀ ਹੈ। ਹਾਂਜੀ, ਅਗਲਾ ਸੂਟ ਹੈ, ਬੇਹੱਦ ਸੋਹਣਾ ਕਲਰ, ਬੇਹੱਦ ਸੋਹਣਾ ਡਿਜ਼ਾਈਨ। ਇਹ ਸੂਟ ਰਹੂਗਾ ਜੀ ਆਲ ਓਵਰ। ਇਹਦੀ ਲੁੱਕ ਕੁਛ ਇਸ ਤਰ੍ਹਾਂ ਦੀ ਆਊਗੀ। ਫੈਬਰਿਕ ਬੇਹੱਦ ਸੋਹਣੀ ਆ, ਪ੍ਰੀਮੀਅਮ ਕੁਆਲਿਟੀ ਦੀ ਇਹ ਫੈਬਰਿਕ ਰਹੂਗੀ। ਸਟੈਂਪ ਤੁਹਾਨੂੰ ਮਿਲੂਗੀ ਜੀ। ਆ ਲਓ ਜੀ, ਜੋ ਵੀ ਪ੍ਰੀਮੀਅਮ ਕੁਆਲਿਟੀ ਹੁੰਦੀ ਆ ਉਸ ਬ੍ਰਾਂਡ ਦੀ ਜਿਹੜੀ ਹੈ ਸਟੈਂਪ ਹਮੇਸ਼ਾ ਰਹਿੰਦੀ ਹੈ। ਨਾ ਇਹਨੇ ਛਿਜਣਾ, ਨਾ ਇਸ ਨੇ ਇਹਦਾ ਕਲਰ ਖਰਾਬ ਹੋਣਾ। ਇੱਕ ਵਾਰੀ ਸੂਟ ਲੈ ਕੇ ਸਾਲੋਂ ਸਾਲ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਇਹ ਆ ਗਿਆ ਜੀ ਸੂਟ ਆਲ ਓਵਰ, ਤੇ ਇਹਦੇ ਨਾਲ ਮਸਲੀਨ ਦਾ ਆ ਜਾਏਗਾ ਦੁਪੱਟਾ, ਸੇਮ ਉਹੀ ਡਿਜ਼ਾਈਨ ਦੇ ਵਿੱਚ, ਕਲਰ ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ। ਸੋ ਇਹ ਸੂਟ ਹੈ ਜਿਹੜਾ ਇਹ ਕੁਝ ਇਸ ਤਰ੍ਹਾਂ ਬਣ ਕੇ ਤਿਆਰ ਹੋਊਗਾ। ਇਹ ਹੋ ਗਿਆ ਦੁਪੱਟਾ ਤੇ ਇਹ ਹੋ ਗਿਆ ਇਹਦਾ ਸੂਟ। ਪ੍ਰੀਮੀਅਮ ਕੁਆਲਿਟੀ ਦਾ ਦੁਪੱਟਾ ਹੈ, ਮਸਲੀਨ ਦੇ ਵਿੱਚ ਆ ਜਾਂਦਾ, ਪ੍ਰੀਮੀਅਮ ਕੁਆਲਿਟੀ ਦਾ ਹੀ ਸੂਟ ਹੈ। ਤੁਸੀਂ ਇਸ ਨੂੰ ਆਰਡਰ ਕਰ ਸਕਦੇ ਹੋ। ਰੇਟ ਇਹਦਾ ਵੀ ਉਹੀ ਹੈ ਚੌਦਾਂ ਪਚੱਤਰ।
ਹਾਂਜੀ, ਇਹ ਵਾਲਾ ਸੂਟ ਹੈ ਜਿਹੜਾ ਅਗਲਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਔਰ ਬਹੁਤ ਹੀ ਜ਼ਿਆਦਾ ਸੋਹਣੀ ਫੈਬਰਿਕ ਆ ਜਾਂਦੀ ਹੈ ਇਹ ਗੀਜ਼ਾ ਕਾਟਨ। ਰੇਟ ਇਹਦਾ ਰਹੂਗਾ ਚੌਦਾਂ ਪੰਜਾਹ। ਇਹ ਆ ਜਾਏਗਾ ਇਸ ਦੇ ਪੱਲੇ ਤੇ, ਇਹ ਆ ਜਾਏਗੀ ਬਾਟਮ। ਬੜਾ ਪਿਆਰਾ ਜਿਹਾ ਕਲਰ ਹੈ, ਇੱਥੇ ਸ਼ਾਇਦ ਲਾਈਟ ਜਿਹਾ ਕਲਰ ਆ ਰਿਹਾ ਹੋਣਾ। ਬੈਕ ਇਸ ਦੀ ਐਵੇਂ ਪਲੇਨ ਰਹੂਗੀ ਤੇ ਇਹ ਤੁਸੀਂ ਗਲਾ ਜਿਵੇਂ ਮਰਜ਼ੀ, ਜਿਹੜੇ ਮਰਜ਼ੀ ਡਿਜ਼ਾਈਨ ਦਾ ਤੁਸੀਂ ਗਲਾ ਬਣਾ ਸਕਦੇ ਹੋ। ਸੋ ਇਹਦੇ ਸੂਟ ਦੀ ਜਿਹੜੀ ਲੁੱਕ ਹੈ ਉਹ ਇਸ ਤਰ੍ਹਾਂ ਦੀ ਹੈ। ਇਹ ਡਿਜ਼ਾਈਨ ਹੈ ਜਿਹੜਾ ਇਹ ਇਸ ਦੇ ਘੇਰੇ ਤੇ ਆ ਜਾਂਦਾ ਹੈ। ਫੈਬਰਿਕ ਬੇਹੱਦ ਸੋਹਣੀ ਹੈ, ਗੀਜ਼ਾ ਕਾਟਨ। ਨਾ ਇਹਦਾ ਕਲਰ ਜਾਣਾ ਹੈ, ਨਾ ਇਸ ਦਾ ਕਿਧਰੇ ਇਹਨੇ ਕੁਝ ਖਰਾਬ ਹੋਣਾ ਹੈ। ਇੱਕ ਵਾਰੀ ਸੂਟ ਸਵਾ ਕੇ ਸਾਲੋ ਸਾਲ। ਤੇ ਇਹਦਾ ਜਿਹੜਾ ਦੁਪੱਟਾ ਹੈ ਉਹ ਆ ਜਾਏਗਾ ਪਿਓਰ ਦਾ ਦੁਪੱਟਾ ਹੈ, ਉਸ ਤੇ ਸੇਮ ਉਹੀ ਜੋ ਆਪਣਾ ਡਿਜ਼ਾਈਨ ਹੈ, ਕਲਰ ਨੇ, ਉਹ ਸਾਰੇ ਉਵੇਂ ਲਏ ਹੋਏ ਨੇ। ਇਹ ਆ ਗਿਆ ਜੀ ਇਸ ਦਾ ਦੁਪੱਟਾ ਪਿਓਰ ਦਾ। ਸੋ ਇਸ ਸੂਟ ਦੀ ਜਿਹੜੀ ਲੁੱਕ ਹੈ ਉਹ ਕੁਛ ਇਸ ਤਰ੍ਹਾਂ ਦੀ ਰਹੂ। ਡਿਜ਼ਾਈਨ ਦੇਖੋ, ਕਲਰ ਇੰਨਾ ਕੁ ਪਿਆਰਾ, ਦੁਪੱਟਾ ਇੰਨਾ ਕੁ ਜ਼ਿਆਦਾ ਸੋਹਣਾ, ਇਹ ਇਹ ਇਸ ਤਰ੍ਹਾਂ ਦੀ ਰਾਇਲ ਜਿਹੀ ਲੁੱਕ ਦਿੰਦਾ ਇਹ ਸੂਟ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ। ਹਾਂਜੀ, ਅਗੇਨ ਕੇਸਰ ਕਰਾਚੀ ਫੈਬਰਿਕ, ਇਸ ਦੀ ਸ਼ਰਟ ਰਹੇਗੀ। ਸ਼ਰਟ ਦੇ ਘੇਰੇ ਤੇ ਵਰਕ ਆ ਜਾਏਗਾ, ਹੈਂਡ ਟੱਚ ਹੈ ਥੋੜਾ ਜਿਹਾ, ਇਹ ਦੇਖ ਸਕਦੇ ਹੋ ਤੁਸੀਂ। ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ, ਹੈਂਡ ਵਰਕ ਹੋਇਆ ਹੋਇਆ। ਇਹ ਇਹਦੇ ਪੱਲੇ ਤੇ ਆ ਜਾਏਗਾ ਤੇ ਇਸ ਦੇ ਗਲੇ ਤੇ ਵੀ ਥੋੜਾ ਜਿਹਾ ਵਰਕ ਹੈ ਤੇ ਹੈਂਡ ਟੱਚ ਦਿੱਤਾ ਹੋਇਆ ਉਸ ਤੇ ਵੀ। ਔਰ ਇਹ ਆ ਜਾਏਗੀ ਇਸ ਦੀ ਬਾਟਮ। ਬਹੁਤ ਹੀ ਸੋਹਣਾ ਫੈਬਰਿਕ ਲੱਗਿਆ ਹੋਇਆ, ਬਾਟਮ ਵੀ ਬਹੁਤ ਜ਼ਿਆਦਾ ਸੋਹਣੀ ਫੈਬਰਿਕ ਦੀ ਹੈ। ਕੱਟ ਪੂਰਾ ਮਿਲੂਗਾ ਤੁਹਾਨੂੰ। ਇਹ ਲਓ ਜੀ, ਇਸ ਦੀ ਲੁੱਕ ਆ ਗਈ ਸੂਟ ਦੀ ਇਸ ਤਰ੍ਹਾਂ ਦੀ, ਵਰਕ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ। ਬੜਾ ਪਿਆਰਾ ਜਿਹਾ ਕਲਰ ਹੈ, ਬੜਾ ਹੀ ਸੋਹਣਾ ਜਿਹਾ ਇਹ, ਰੇਟ ਵੀ ਬੜਾ ਸੋਹਣਾ ਜਿਹਾ, ਚੌਦਾਂ ਪਚੱਤਰ। ਚੌਦਾਂ ਪਚੱਤਰ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਵਿੱਚ ਕਾਟਨ ਦਾ ਸੂਟ ਵੀ ਨਹੀਂ ਤੁਹਾਨੂੰ ਮਿਲਦਾ। ਦੁਪੱਟਾ ਅਗੇਨ ਇਹ ਆ ਜਾਂਦਾ ਮਸਲੀਨ ਦਾ। ਦੇਖੋ ਦੁਪੱਟੇ ਦਾ ਡਿਜ਼ਾਈਨ ਦੇਖੋ ਤੁਸੀਂ, ਸੇਮ ਉਹੀ ਜੋ ਸ਼ਰਟ ਤੇ ਡਿਜ਼ਾਈਨ ਹੈ ਦੁਪੱਟੇ ਤੇ ਡਿਜ਼ਾਈਨ ਰਹੂਗਾ। ਸੋ ਇਸ ਦੀ ਜਿਹੜੀ ਲੁੱਕ ਹੈ ਸੂਟ ਦੀ ਉਹ ਕੁਛ ਇਸ ਤਰ੍ਹਾਂ ਦੀ ਰਹੂਗੀ।